ਜਲੰਧਰ ਬਸਤੀ ਬਾਵਾ ਖੇਲ ਸਥਿਤ ਡਰੋਨਾ ਗਾਰਡਨ ਦੇ ਸਾਹਮਣੇ ਜਿੱਥੇ ਇੱਕ ਵੱਡਾ ਹਾਦਸਾ ਵਾਪਰ ਗਿਆ। ਇੱਕ ਤੇਜ਼ ਰਫ਼ਤਾਰ ਗੱਡੀ ਬੇਕਾਬੂ ਹੋ ਕੇ ਸੜਕ ਕਿਨਾਰੇ ਗੁਪਤਾ ਸੈਂਟਰੀ ਸਟੋਰ ਦੇ ਵਿੱਚ ਜਾ ਵੜੀ ਹੈ। ਹਾਦਸੇ ਦੌਰਾਨ ਥਾਰ ਬੁਰੇ ਤਰੀਕੇ ਦੇ ਨਾਲ ਨੁਕਸਾਨੀ ਗਈ ਤੇ ਚਾਲਕਾਂ ਨੂੰ ਵੀ ਕਾਫੀ ਜ਼ਿਆਦਾ ਸੱਟਾਂ ਆਈਆਂ ਨੇ। ਦਰਅਸਲ ਸੀਸੀਟੀਵੀ ਕੈਮਰਿਆਂ ਦੇ ਵਿੱਚ ਤਸਵੀਰਾਂ ਕੈਦ ਹੋਈਆਂ, ਜਿਸ ਦੇ ਵਿੱਚ ਵੇਖਿਆ ਜਾ ਰਿਹਾ ਹੈ ਕਿ ਪੈਦਲ ਜਾ ਰਿਹਾ ਵਿਅਕਤੀ, ਜਿਸ ਨੂੰ ਕਿ ਥਾਰ ਨੇ ਕੁਚਲਣ ਦੀ ਵੀ ਕੋਸ਼ਿਸ਼ ਕੀਤੀ ਹੈ, ਪਰ ਉਸ ਦਾ ਵਾਲ-ਵਾਲ ਬਚਾਅ ਹੋ ਗਿਆ। ਹਾਲਾਂਕਿ ਇਸ ਤੋਂ ਬਾਅਦ ਦੁਕਾਨ ਦੇ ਮਾਲਕ ਦਾ ਇਹ ਕਹਿਣਾ ਹੈ ਕਿ ਸਵੇਰੇ ਉਸ ਨੂੰ ਫੋਨ ਆਇਆ ਕਿ ਗੱਡੀ ਜਿਹੜੀ ਹੈ ਉਸਨੇ ਦੁਕਾਨ ਦੇ ਵਿੱਚ ਟੱਕਰ ਮਾਰੀ ਹੈ ਤੇ ਦੁਕਾਨਦਾਰ ਦਾ ਕਹਿਣਾ ਹੈ ਕਿ ਉਹ ਨਸ਼ੇ ਦੇ ਵਿੱਚ ਧੁੱਤ ਵਿਅਕਤੀ ਸੀ ਜੋ ਕਿ ਗੱਡੀ ਨੂੰ ਚਲਾ ਰਿਹਾ ਸੀ। ਹਾਲਾਂਕਿ ਇਸ ਹਾਦਸੇ ਦੇ ਦੌਰਾਨ ਥਾਰ ਦੇ ਏਅਰਬੈਗ ਖੁੱਲੇ। ਹਾਦਸਾ ਇੰਨਾ ਦਰਦਨਾਕ ਸੀ ਕਿ ਦੁਕਾਨ ਦਾ ਸ਼ਟਰ ਤੱਕ ਟੁੱਟ ਗਿਆ। ਗਨੀਮਤ ਰਹੀ ਹੈ ਕਿ ਦੁਕਾਨ ਬੰਦ ਸੀ, ਇਸ ਕਰਕੇ ਨੁਕਸਾਨ ਘੱਟ ਹੋਇਆ। ਹਾਲਾਂਕਿ ਦੱਸ ਦਈਏ ਕਿ ਇਸ ਤੋਂ ਬਾਅਦ ਹੁਣ ਪੁਲਿਸ ਨੇ ਵੀ ਮੌਕੇ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਤੁਹਾਡਾ ਜੀ?
ਮੇਰਾ ਦਲਜੀਤ।
ਦਲਜੀਤ ਅੰਕਲ, ਕੀ ਹੋਇਆ, ਕੀ ਮਾਮਲਾ ਕੀ ਹੋਇਆ ਸਾਰਾ ਜੀ?
ਆ ਕੇ ਗੱਡੀ ਜਦੋਂ ਵੱਜੀ ਦੇਖੀ ਹੈ ਜੀ, ਵਿੱਚ ਵਿੱਚ ਉਹਨੂੰ ਬਾਹਰ ਕੱਢਿਆ ਉਹਨੂੰ ਕਿਹਾ ਵੀ ਉੱਤਰ ਬਾਹਰ, ਉਹ ਆਕੜ ਪਿਆ ਪਹਿਲੇ। ਉਹਨਾਂ ਨੂੰ ਫਿਰ ਪੁਲਿਸ ਵਾਲੇ ਫੋਨ ਕੀਤਾ, ਪੁਲਿਸ ਵਾਲੇ ਆਏ ਆ ਤੇ ਫਿਰ ਇਹਨੂੰ ਕੱਢਿਆ ਬਾਹਰ।
ਕਰੀਬ ਕਿੰਨੇ ਕੁ ਵਜੇ ਦਾ ਟਾਈਮ ਸੀ ਸਾਰੀ ਘਟਨਾ ਹੋਈ ਜਦੋਂ ਇਹ?
6:30 ਵਜੇ ਦਾ।
ਅੱਜ ਸਵੇਰੇ 6:30 ਵਜੇ ਦਾ ਟਾਈਮ ਸੀ। ਕਿੰਨੇ ਜਾਣੇ ਸੀ ਗੱਡੀ ਵਿੱਚ?
ਦੋ ਜਣੇ।
ਕੀ ਡਰਿੰਕ ਵਗੈਰਾ ਕੀਤੀ ਇਹਨਾਂ ਨੇ ਕੁਛ?
ਲੱਗਦੀ ਆ।
ਓਕੇ, ਤੇ ਤੁਸੀਂ ਆ ਕੇ ਗੱਲਬਾਤ ਕੀਤੀ, ਤੁਹਾਨੂੰ ਬੋਲਣ ਲੱਗ ਪਏ, ਕੀ ਹੋਇਆ?
ਮੈਨੂੰ ਵੀ ਬੋਲਣ ਲੱਗ ਪਏ ਵੀ।
ਠੀਕ ਹੈ ਜੀ। ਇਹ ਕਿਹੜੀ ਜਗ੍ਹਾ ਪੈਂਦੀ ਦੁਕਾਨ, ਕਿਹੜਾ ਕਿਹੜਾ ਏਰੀਆ ਹੈ?
ਬਾਬਾ ਖੇਲ।
ਇਹ ਥਾਣੇ ਸ਼ਿਕਾਇਤ ਕਰਤੀ ਇਹਨਾਂ ਨੇ ਜੀ?
ਹਾਂ।
ਥਾਣਾ ਕਿਹੜਾ ਪੈਂਦਾ ਜੀ?
ਬਸਤੀ ਬਾਬਾ ਖੇਲ ਦਾ।
ਠੀਕ ਹੈ ਭਾਜੀ।
ਮੇਰਾ ਭੁਪਿੰਦਰ ਗੁਪਤਾ।
ਗੁਪਤਾ ਜੀ, ਕੀ ਮਾਮਲਾ ਕੀ ਹੈ ਸਾਰਾ, ਦੱਸਿਓ ਮਾੜਾ ਜੀ।
ਸਵੇਰੇ 7 ਵਜੇ ਤੋਂ 10 ਮਿੰਟ ਘੱਟ ਸੀ, ਸਾਹਮਣੇ ਸਰਦਾਰ ਉਹਨਾਂ ਨੇ ਮੈਨੂੰ ਫੋਨ ਕੀਤਾ। ਕਹਿੰਦੇ ਤੁਹਾਡੀ ਦੁਕਾਨ ਟੁੱਟ ਗਈ ਹੈ, ਸਾਹਮਣੇ ਕਾਰ ਵੱਜੀ ਥਾਰ। ਉਹ ਪਿੱਛੇ ਬਹੁਤ ਜ਼ਿਆਦਾ ਤੇਜ਼ ਆ ਰਹੀ ਸੀਗੀ, ਅਨਬੈਲੈਂਸ ਹੋਈ, ਕੋਈ ਬੰਦਾ ਵੀ ਬਚਿਆ, ਉਹਦੇ ਕੋਲੋਂ ਕੁਛ ਇੰਚ ਦੇ ਕੋਲੋਂ ਨਿਕਲ ਕੇ ਚਲੇ ਗਈ ਕਾਰ। ਤੇ ਉਹ ਇੰਨੀ ਜ਼ੋਰ ਦੀ ਸਟਕ ਕੀਤੀ ਕਿ ਹਾਲੇ ਅੱਧੇ ਦੇ ਅੱਧੇ ਕਿਲੋਮੀਟਰ ਦੇ ਲੋਕਾਂ ਨੂੰ ਕਾਫੀ ਨੂੰ ਪਤਾ ਲੱਗਾ ਕਿ ਕੋਈ ਧਮਾਕਾ ਹੋਇਆ। ਜਦੋਂ ਮੈਂ ਮੌਕੇ ਤੇ ਆਇਆ, ਦੇਖਿਆ ਤੇ ਦੋ ਮੁੰਡੇ ਅੰਦਰ, ਇੱਕ 16 ਤੋਂ 18 ਸਾਲ ਦਾ, ਇੱਕ ਤੋਂ 22 ਤੋਂ 24 ਸਾਲ ਦਾ ਜਾਂ 20 ਤੋਂ 22 ਸਾਲ ਦਾ ਅਪਰੋਕਸੀਮੇਟਲੀ। ਠੀਕ ਹੈ ਨਾ ਜੀ? ਤੇ ਉਹ ਇੱਕ ਮੁੰਡਾ ਜਿਹੜਾ ਡਰਾਈਵਿੰਗ ਕਰ ਰਿਹਾ ਸੀਗਾ, ਉਹ ਨਸ਼ੇ ਦੀ ਧੁੰਦ ਦੇ ਵਿੱਚ ਪੂਰਾ ਲੱਟੂ ਹੋਇਆ ਹੋਇਆ ਸੀ। ਉਹਨੂੰ ਕੋਈ ਸੁੱਧ ਬੁੱਧ ਨਹੀਂ ਸੀ, ਸੱਟਾਂ ਲੱਗੀਆਂ। ਆਪਣਾ ਬੰਦਾ ਨਾਲ ਭੇਜ ਕੇ ਉਹਨੂੰ ਮੈਂ ਪੱਟੀ ਕਰਵਾਈ ਜਾਂ ਇਹਨੂੰ ਪੱਟੀਆਂ ਕਰਵਾ ਕੇ ਆ, ਪੱਟੀ ਕਰਵਾ ਕੇ ਉਹਨੂੰ ਮੈਂ ਇੱਥੇ ਲਿਆਂਦਾ, ਬਿਠਾਇਆ। ਉਸ ਤੋਂ ਬਾਅਦ ਉਹਨੇ ਓਨਰ ਆਏ ਘੰਟੇ ਡੇਢ ਘੰਟੇ ਬਾਅਦ ਕਪੂਰਥਲਿਓਂ। ਜਦੋਂ ਉਹਨਾਂ ਦੇ ਓਨਰ ਆਏ ਤੇ ਉਹਨਾਂ ਨੇ ਸਾਨੂੰ ਨਹੀਂ ਪੁੱਛਿਆ ਕਿ ਤੁਹਾਡੀ ਦੁਕਾਨ ਦਾ ਨੁਕਸਾਨ ਹੋ ਗਿਆ। ਉਹਨਾਂ ਨੇ ਸਾਡੇ ਨਾਲ ਕੋਈ ਸਿੰਪਥੀ ਪੇਸ਼ ਨਹੀਂ ਕੀਤੀ, ਉਲਟਾ ਆਪਣੀ ਗੱਡੀ ਦੇਖਦੇ ਰਹੇ ਕਿ ਸਾਡੀ ਗੱਡੀ ਨੁਕਸਾਨ ਹੋ ਗਿਆ, ਸ਼ੋਰੂਮ 'ਚ ਜਾਊਗੀ, ਇੱਕ ਮਹੀਨਾ ਲੱਗ ਜਾਣਾ। ਉਹਨਾਂ ਨੇ ਮੇਰੇ ਨਾਲ ਕੋਈ ਵੀ ਇੱਕ ਵਰਡ ਵੀ ਸਿੰਪਥੀ ਦਾ ਪੇਸ਼ ਨਹੀਂ ਕੀਤਾ, ਜਦ ਕਿ ਉਹਨਾਂ ਦੀ ਗਲਤੀ ਨਾਲ ਗੱਡੀ ਵੱਜੀ, ਉਹਨਾਂ ਦੇ ਮੁੰਡਿਆਂ ਨੇ ਸ਼ਰਾਬ ਪੀਤੀ, ਨਸ਼ਾ ਕੀਤਾ, ਉਹਨਾਂ ਨੂੰ ਪੱਟੀਆਂ ਵੀ ਕਰਾਈਆਂ। ਸਾਡੇ ਨਾਲ ਉਹਨਾਂ ਨੇ ਕੋਈ ਸਿੰਪਥੀ ਦੀ ਗੱਲ ਨਹੀਂ ਕੀਤੀ।
ਉੱਤੇ ਤੁਹਾਡਾ ਨੁਕਸਾਨ ਕਿੰਨਾ ਕੁ ਹੋ ਗਿਆ ਭਾਜੀ?
ਭਾਜੀ, ਮੇਰਾ ਨੁਕਸਾਨ ਘੱਟੋ ਘੱਟ 4 ਕੁ ਲੱਖ ਦਾ, 4 4.5 ਲੱਖ ਦਾ ਨੁਕਸਾਨ ਹੋ ਗਿਆ। ਬਾਕੀ ਮੇਰੀ ਹਰਾਸਮੈਂਟ ਦਾ, ਕੰਮ ਕਰਦੇ ਦਿਨ ਆ, ਦਿਨ ਤਿਉਹਾਰਾਂ ਦੇ ਦਿਨ ਆ। ਪਹਿਲੋਂ ਸ਼ਰਾਧਾਂ ਦੇ ਦਿਨ ਗਏ, ਹੁਣ ਦਿਨ ਤਿਉਹਾਰ ਦੇ ਦਿਨ ਆ ਗਏ ਭਾਜੀ, 10 12 ਦਿਨ, 15 ਦਿਨ ਦੁਕਾਨ ਰੈਡੀ ਨਹੀਂ ਹੋਣੀ। ਮੈਂ ਸਗੋਂ ਠੇਕੇ ਉੱਥੇ ਥਾਣਾ ਆਫਿਸ ਵੀ ਕਹਿ ਕੇ ਆਇਆ, ਮੈਂ ਕਿਹਾ ਮੇਰੀ ਦੁਕਾਨ ਇਹ ਸਮਝਦੇ ਜਿੱਦਾਂ ਕੁਝ ਨੁਕਸਾਨ ਹੀ ਨਹੀਂ ਹੋਇਆ। ਮੈਂ ਕਿਹਾ ਮੇਰਾ ਕੋਈ ਖੋਖਾ ਥੋੜੇ ਸ਼ੋਰੂਮ ਹੈ।
ਕਿਹੜਾ ਥਾਣਾ?
ਚੱਕਣਾ ਚੂਰ ਕਰ ਦਿੱਤਾ।
ਥਾਣਾ ਕਿਹੜਾ?
ਬਸਤੀ ਬਾਵਾ ਖੇਲ ਭਾਜੀ।
ਸ਼ਿਕਾਇਤ ਕਰਤੀ ਸੀ ਪੁਲਿਸ ਨੂੰ ਬਾਈ?
ਹਾਂ, ਪੁਲਿਸ ਨੂੰ ਸ਼ਿਕਾਇਤ, ਉਹ ਕਹਿੰਦੇ ਪਹਿਲਾਂ ਆਪਣਾ ਰਾਜੀਨਾਮਾ ਕਰ ਲਓ ਜੇ ਹੁੰਦਾ ਤਾਂ। ਜੇ ਨਹੀਂ ਰਾਜੀਨਾਮਾ ਹੁੰਦਾ ਫਿਰ ਅਸੀਂ ਬੈਠੇ ਆ ਤੇ ਅਸੀਂ ਗੱਡੀ ਚੁੱਕ ਲਿਆਵਾਂਗੇ। ਬੈਟਰ ਹੈ ਕਿ ਤੁਹਾਡਾ ਰਾਜੀਨਾਮਾ ਹੋ ਜਾਣ ਕਿ ਜਿਹੜਾ ਖਰਚਾ ਤੁਹਾਨੂੰ ਦਿੰਦੇ ਤੇ ਦੇਖ ਲਓ।
ਪਰ ਤੁਸੀਂ ਤਾਂ ਕਹਿੰਦੇ ਤੁਹਾਡੇ ਨਾਲ ਗੱਲਬਾਤ ਹੀ ਨਹੀਂ ਕੀਤੀ ਉਹਨਾਂ ਨੇ ਫਿਰ ਕਿ
ਉਹਨਾਂ ਨੇ ਤਰੀਕੇ ਨਾਲ ਗੱਲ ਹੀ ਨਹੀਂ ਕੀਤੀ ਭਾਜੀ, ਹਲੇ ਕੋਈ ਵੀ ਹਲੇ ਗੱਲਬਾਤ ਕਰਨ ਨੂੰ ਸਾਡੇ ਨਾਲ ਤਿਆਰ ਹੀ ਨਹੀਂ ਹੋਈ।
ਤੇ ਪੁਲਿਸ ਵੱਲੋਂ ਵੀ ਨਹੀਂ ਕੋਈ ਕਾਰਵਾਈ ਕੀਤੀ ਗਈ ਹਾਲੇ ਤੱਕ?
ਪੁਲਿਸ ਵੱਲੋਂ ਕਾਰਵਾਈ ਹੋਈ ਹੈ। ਜਿਹੜੀ ਪੁਲਿਸ ਵਾਲੀ ਗੱਡੀ ਲੰਘਦੀ ਇੱਥੇ ਪੀਸੀਆਰ ਦੀ, ਉਹਨਾਂ ਨੇ ਵੀ ਕਾਰਵਾਈ ਕੀਤੀ, ਉਹਨਾਂ ਨੇ ਵੀ ਪੁੱਛਗਿੱਛ ਕੀਤੀ। ਉਸ ਤੋਂ ਬਾਅਦ ਥਾਣਾ ਇੰਚਾਰਜ ਵੀ ਆਏ, ਉਹਨਾਂ ਨੇ ਵੀ ਸਾਰੀ ਰਿਪੋਰਟ ਲਿਖੀ। ਉਹਨਾਂ ਵੱਲੋਂ
ਉੱਤੇ ਕੀ ਕੀ ਦੇਖਦੇ ਜੇ ਦਿਨ ਦਾ ਸਮਾਂ ਹੁੰਦਾ ਵਾ ਫਿਰ ਤਾਂ?
ਭਾਜੀ, ਜੇ ਦਿਨ ਦਾ ਸਮਾਂ ਹੁੰਦਾ, ਅੰਦਰ ਘੱਟੋ ਘੱਟ ਚਾਰ ਕਾਰੀਗਰ, ਮੇਰੇ ਕੋਲ ਤਿੰਨ ਚਾਰ ਕਾਰੀਗਰ ਬੈਠੇ ਹੁੰਦੇ ਆ। ਮੈਂ ਤੇ ਮੇਰਾ ਬੇਟਾ ਬੈਠੇ ਹੁੰਦੇ ਆ। ਉਹ ਜਿਸ ਤਰ੍ਹਾਂ ਡੈਮੇਜ ਹੋਈ ਗੱਡੀ, ਤੁਸੀਂ ਸ਼ਟਰ ਦੇਖੋ, ਐਡਾ ਭਾਰਾ ਵਾ, 30 35 ਸਾਲ ਪੁਰਾਣਾ। ਜਿੱਦਾਂ ਗੱਡੀ ਹਿੱਟ ਹੋਈ ਆ, ਮੈਂ ਕਹਿੰਦਾ ਗੱਡੀ 3 ਫੁੱਟ ਅੰਦਰ ਚਲੇ ਗਈ। ਉਹਦੀ ਨੰਬਰ ਪਲੇਟ ਵੀ ਅੰਦਰ ਪਈ ਹੈ ਗੱਡੀ ਦੇ ਅੰਦਰ, ਦੁਕਾਨ ਦੇ ਅੰਦਰ ਨੰਬਰ ਪਲੇਟ ਪਈ ਭਾਜੀ। ਤੁਸੀਂ ਦੇਖੋ, ਏਅਰ ਬੈਗ 70 ਤੋਂ 80 ਦੀ ਸਪੀਡ ਤੇ ਜਦੋਂ ਗੱਡੀ ਸਟਾਕ ਹੁੰਦੀ ਉਦੋਂ ਏਅਰ ਬੈਗ ਖੁੱਲਦੇ ਆ। ਗੱਡੀ ਦੇ ਏਅਰ ਬੈਗ ਵੀ ਖੁੱਲੇ ਹੋਏ ਆ।
ਤੇ ਤੁਸੀਂ ਦੇਖਿਆ ਗੱਡੀ ਦੇ ਵਿੱਚ ਕੋਈ ਸ਼ਰਾਬ ਦੀਆਂ ਬੋਤਲਾਂ ਜਾਂ ਕੁਛ ਇਦਾਂ ਪਿਆ ਹੈਗਾ?
ਹਾਂ, ਸ਼ਰਾਬ ਦੀਆਂ ਬੋਤਲਾਂ ਨਿਕਲੀਆਂ ਭਾਜੀ, ਕੁੜੀ ਦੇ ਸੈਂਡਲ ਨਿਕਲੇ। ਜਦੋਂ ਇਹਨਾਂ ਦੇ ਓਨਰ ਆਏ, ਉਹ ਕਹਿਣ ਲੱਗੇ ਮੇਰੇ ਮਿਸਿਸ ਦੇ ਸੈਂਡਲ ਆ। ਤੁਸੀਂ ਦੱਸੋ, ਕਾਰ 'ਚ ਕੋਈ ਓਨਰ ਬੈਠਾ ਹੋਵੇ ਜਾਂ ਲੇਡੀਜ਼ ਬੈਠੀ ਹੋਵੇ, ਕੋਈ ਆਪਣੇ ਸੈਂਡਲ ਜਾਂ ਚੱਪਲ ਕਾਰ 'ਚ ਉਤਾਰ ਕੇ ਬਾਹਰ ਆਂਦਾ? ਉਹ ਆਪਣੀ ਗਲਤੀ ਤੇ ਪਰਦਾ ਪਾ ਰਹੇ, ਆਪਣੇ ਬੱਚਿਆਂ ਦੀ ਗਲਤੀ ਤੇ ਪਰਦਾ ਪਾ ਰਹੇ ਆ।
ਠੀਕ ਹੈ ਜੀ।